ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਲਓ ਜੀ, ਅੱਜ ਤੁਹਾਨੂੰ ਇੱਕ ਨਵਾਂ ਜੁਗਾੜ ਵਿਖਾਉਣ ਲੱਗੇ ਆ ਤੂੜੀ ਧੱਕਣ ਵਾਲਾ। ਜਿਵੇਂ ਸੀਜ਼ਨ ਚੱਲੀ ਜਾਂਦਾ ਤੂੜੀ ਦਾ, ਵੈਸੇ ਤਾਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੀ ਹੋਵੇ। ਤੇ ਹੁਣ ਅਸੀਂ ਤੂੜੀ ਕਰਨ ਲੱਗੇ ਆ ਗਾਂਹ ਨੂੰ। ਲੈ ਵੀ ਚਾਚਾ ਲਿਆ ਟਰੈਕਟਰ ਕਰਾਂ, ਵਿਖਾਈਏ ਕਰਾਂ ਵੀ ਕਿਵੇਂ ਕਰਦਾ ਕੰਮ ਇਹ। ਲਓ ਜੀ, ਵੈਸੇ ਅਣਜਾਣ ਬੰਦਾ ਨਾ ਇਹਨੂੰ ਚਲਾਵੇ, ਇਹ ਕਈ ਵਾਰੀ ਤੁਣਕਾ ਮਾਰਦਾ, ਇੱਕੇ ਦਮ ਹੀ ਜਾ ਵੜਦਾ ਤਾਂ ਨੂੰ। ਹਜੇ ਅੱਧਾ ਹੀ ਕੱਢਿਆ ਵਾ ਬਾਹਰ, ਲੰਮਾ ਵਾਵਾ ਹੋ ਜਾਂਦਾ ਇਹ। ਬੰਦੇ ਸਿਰਫ ਦੋ ਹੀ ਆ, ਦੋ ਲਾਉਣ ਵਾਲੇ, ਤਿੰਨ ਜਾਣੀ ਆ ਸਿਰਫ। ਆਹ ਵੇਖੋ, ਚੱਲ ਖਾਂ, ਬਾਹਲੀ ਘੈਂਟ ਚੀਜ਼ ਆ ਬਾਈ। ਨਹੀਂ ਅੱਗੇ ਦਿਹਾੜੀਏ ਪਾਉਣੇ ਪੈਂਦੇ ਛੇ ਛੇ ਸੱਤ ਸੱਤ। ਅਣਜਾਣ ਬੰਦੇ ਦੇ ਵੱਸੋਂ ਬਾਹਰ ਆ ਇਹ, ਅਣਜਾਣ ਬੰਦਾ ਨਹੀਂ ਚਲਾ ਸਕਦਾ ਇਹਨੂੰ। ਕਿਉਂ ਆ ਗਈ। ਹੁਣ ਆਹ ਦੇਖਿਓ ਜਾਂਦੀ ਕੇਰਾਂ ਹੀ ਟਰਾਲੀ ਟਰਾਲੀ ਦਾ ਥਾਂ ਬਣਾ ਦਿੰਦਾ, ਡੇਢ ਡੇਢ ਟਰਾਲੀ ਟਰਾਲੀ ਦਾ। ਬਾਹਲੀ ਘੈਂਟ ਚੀਜ਼ ਆ ਬਾਈ। ਕਮੈਂਟ ਕਰਕੇ ਦੱਸੋ ਵੀ ਕਾਮਯਾਬ ਆ ਕਿ ਨਹੀਂ, ਤੁਸੀਂ ਵਰਤਦੇ ਆ ਇਹਨੂੰ ਕਿ ਨਹੀਂ ਵਰਤਦੇ। ਤੇ ਜੇ ਨਹੀਂ ਵਰਤਦੇ ਤਾਂ ਬਣਾ ਲਓ ਇਹਨੂੰ ਵੀਡੀਓ ਦਿਖਾ ਕੇ, ਜੇ ਵਰਤਦੇ ਆ ਤਾਂ ਕਮੈਂਟ ਕਰਕੇ ਦੱਸੋ ਵੀ ਕਿਵੇਂ ਦਾ ਰਿਜ਼ਲਟ ਹੈ ਇਹਦਾ। ਦੇਖੋ ਆ ਗਿਆ ਜੀ, ਵੇਖ ਲਓ ਪੂਰੀ ਟਰਾਲੀ ਟਰਾਲੀ ਧੱਕਤੀ ਤਾਂ ਤਾਈਂ। ਨਹੀਂ ਬੰਦੇ ਪਾਉਣੇ ਪੈਂਦੇ ਸੀ, ਕਾਫੀ ਕੰਮ ਜਿਹਾ ਹੋ ਜਾਂਦਾ ਸੀ। ਕਿਵੇਂ ਆ ਇਹ ਕੰਮ?
ਠੀਕ ਆ, ਬਹੁਤ ਵਧੀਆ।
ਚੰਗਾ ਏ? ਨਹੀਂ ਤਾਂ ਪਹਿਲਾਂ ਜ਼ੋਰ ਹੀ ਬਹੁਤ ਲੱਗਦਾ ਹੋਊਗਾ ਨਾ ਤਾਂ ਚੜਾਉਣ ਦਾ। ਹੁਣ ਹੈਂ
ਹਾਂ, ਵਾਟਾਂ ਦੇ ਦੇ ਕੇ ਕਿੱਥੇ ਚੜਾਉਣੀਆਂ, ਕਿੱਥੇ ਵਾਟਾਂ ਦੇ ਦੇ ਚੜਾਉਣੀਆਂ।
ਵਾਢਾ ਦੇ ਦੇ ਹਨਾ। ਇਹ ਹੁਣ ਇੱਕ ਦੋ ਮਿੰਟਾਂ ਦੇ ਵਿੱਚ ਹੀ ਟਰਾਲੀ ਤੂੜੀ ਦੀ ਉਹ ਹੋ ਗਈ, ਵੇਖ ਲੈ ਹਨਾ।
ਹੋ ਹਾਂ,
ਬੰਦਿਆਂ ਦਾ ਕੰਮ ਵੀ ਘਟ ਗਿਆ ਵੈਸੇ ਹਨਾ।
ਘਟ ਗਿਆ, ਘਟ ਗਿਆ।
ਇਹ ਆਪਣੇ ਪਿੰਡ ਕੇ ਮਾਝੇ ਮੂਝੇ ਵੀ ਬਣੇ ਇਹੋ ਜਿਹੇ ਕਿ ਆਪਣੇ ਪਿੰਡ ਹੀ ਇਹ
ਆਪਣੇ ਵੀ ਲਿਜਾਉਣੀ ਮਾ, ਸਾਰੇ ਬਣੇ ਆ ਯਾਰ ਹੁਣ।
ਹੁਣ ਤਾਂ ਬਣ ਗਏ ਤਕਰੀਬਨ ਹਨਾ।
ਹੂੰ ਹੂੰ
ਇਹ ਦੋਵਾਂ ਕਿਸਾਨਾਂ ਦਾ ਚੱਲਿਆ ਇਹ ਪ੍ਰੋਜੈਕਟ ਹੀ ਆ, ਹੁਣ ਤਾਂ ਨਾਲ ਹੀ ਲੈ ਜਾਂਦੇ ਆਪਣੇ ਵੈਸੇ ਹਨਾ।
ਹਾਂ, ਦੋ ਤਿੰਨਾਂ ਸਾਲਾਂ ਦਾ ਚੱਲਿਆ ਇਹ।
ਠੀਕ ਆ ਠੀਕ ਆ।
ਤਿੰਨ ਤੇ ਤੀਜੇ ਥ- ਸਾਲ ਵਿਰਲੇ ਵਿਰਲੇ ਸੀਗੇ।
ਪਹਿਲਾਂ
ਹਾਂ, ਹੁਣ ਸਾਰਿਆਂ ਕੋਲ ਹੀ ਬਣੇ।
ਠੀਕ ਆ, ਆਪਣੇ ਪਿੰਡ ਪਹਿਲਾਂ ਕਿਹਨੇ ਬਣਾਇਆ ਸੀ ਇਹ, ਯਾਦ ਆ ਕੁਛ?
ਪਹਿਲਾਂ ਇਹਨਾਂ ਨੇ ਬਣਾਇਆ ਸੀਗਾ।
ਪ੍ਰੀਤ ਦੂਜਿਆਂ ਨੇ, ਸੀਤੇ ਚਾਚੇ ਕੇ ਨੇ ਹਨਾ। ਠੀਕ ਆ। ਇਹ ਦੂ ਅਣਜਾਣ ਬੰਦੇ ਤੋਂ ਛਾਤੀ ਚੱਕ ਦਿੰਦਾ ਇਹ ਹਨਾ, ਜਿਹਨੂੰ ਹਿਸਾਬ ਜਿਹਾ ਉਹੀ ਇਹਨੂੰ ਚਲਾ ਸਕਦਾ।
ਚੱਕ ਦੇ।
ਜੇ ਹਿਸਾਬ ਕਿਤਾਬ ਜਾਂ ਨਾ ਹੋਵੇ ਫਿਰ ਕੇਰਾਂ ਹੀ ਚੱਕ ਦਿੰਦਾ ਤਾਂ ਨੂੰ। ਬਾਕੀ ਆਪਣਾ ਜੁਗਾੜ ਜਿਹਾ ਤੁਹਾਨੂੰ ਕਿਵੇਂ ਲੱਗਾ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਆਪਣੇ ਕਿਸਾਨ ਭਰਾਵਾਂ ਨਾਲ ਸ਼ੇਅਰ ਕਰੋ, ਕਿਉਂਕਿ ਸੀਜ਼ਨ ਦਾ ਕੰਮ ਪੂਰਾ ਜ਼ੋਰਾਂ ਤੇ ਆ। ਇੱਕ ਬੰਦੇ ਨਹੀਂ ਮਿਲਦੇ ਹੁੰਦੇ ਤੂੜੀ ਗਾਂਹ ਕਰਨ ਨੂੰ, ਤੇ ਉਦੋਂ ਆਹ ਬਣਾ ਲਓ ਬਾਈ, ਪੂਰਾ ਪੱਕਾ ਕੰਮ ਆ ਨਾਲੇ। ਲਓ ਜੀ, ਟਰੈਕਟਰ ਦੀ ਬਲੋ ਮਾਰ ਲਾ ਦਿੰਦਾ ਕਿਉਂਕਿ ਪਿੱਛੇ ਨੂੰ ਵੇਟ ਆ ਨਾ, ਘੱਟਾ ਉੜਦਾ। ਦੇਖਿਓ ਟਰਾਲੀ ਦੀ ਟਰਾਲੀ ਸਾਰੀ ਗਈ ਖਤਮ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਜੀ।